ਪੰਜਾਬੀ ਦੁਨੀਆ ਦੀ ਸੱਭ ਤੋਂ ਅਮੀਰ ਬੋਲੀ ਆ। ਇਹ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਮੇਰੀ ਮਾਂ ਬੋਲੀ ਆ, ਸਗੋਂ ਗੁਰੂ ਅੰਗਦ ਸਾਹਿਬ ਨੇ ਇਸ ਦੀ ਲਿਪੀ ਯਾਨੀ ਕਿ ਵਰਨਮਾਲਾ ਨੂੰ ਬਹੁਤ ਹੀ ਆਧੁਨਿਕ ਤੇ ਵਿਗਿਆਨਿਕ ਢੰਗ ਨਾਲ ਤਿਆਰ ਕੀਤਾ ਹੈ। ਉਦਾਹਰਨ ਦੇ ਤੌਰ ਤੇ ਇਸ ਨੂੰ ਬੋਲਣ ਲੱਗਿਆਂ ਆਵਾਜ਼ ਸਾਡੇ ਗਲੇ ਤੋਂ ਲੈ ਕੇ ਸਾਡੇ ਬੁੱਲ੍ਹਾਂ ਰਾਹੀਂ ਵੱਖਰੇ ਵੱਖਰੇ ਰਸਤਿਆਂ ਚੋਂ ਬਾਹਰ ਆਉਂਦੀ ਆ, ਜਿਵੇਂ ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਇਸ ਨੂੰ ਬੋਲਣ ਲੱਗਿਆਂ ਆਵਾਜ਼ ਸਾਡੇ ਕੰਠ 'ਚੋਂ ਆਉਂਦੀ ਹੈ, ਇਸ ਕਰਕੇ ਇਸ ਨੂੰ ਕੰਠੀ ਧੁਨੀਆਂ ਕਿਹਾ ਜਾਂਦਾ ਆ। ਚੱਚਾ, ਛੱਛਾ, ਜੱਜਾ, ਝੱਜਾ, ਅਈਆਂ। ਇਸ ਨੂੰ ਬੋਲਣ ਲੱਗਿਆਂ ਜੀਭ ਸਾਡੇ ਤਾਲੂ ਨਾਲ ਲੱਗਦੀ ਹੈ, ਇਸ ਕਰਕੇ ਇਸ ਨੂੰ ਤਾਲਵੀ ਧੁਨੀਆਂ ਕਿਹਾ ਜਾਂਦਾ ਆ। ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਇਸ ਨੂੰ ਬੋਲਣ ਲੱਗਿਆਂ ਜੀਭ ਪੁੱਠੀ ਕਰਕੇ ਸਾਡੇ ਤਾਲੂ ਨਾਲ ਲੱਗਦੀ ਹੈ, ਇਸ ਕਰਕੇ ਇਸ ਨੂੰ ਉਲਟ ਜੀਭੀ ਧੁਨੀਆਂ ਕਿਹਾ ਜਾਂਦਾ ਆ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਇਸ ਨੂੰ ਬੋਲਣ ਲੱਗਿਆਂ ਜੀਭ ਸਾਡੇ ਦੰਦਾਂ ਨਾਲ ਆ ਕੇ ਲੱਗਦੀ ਹੈ, ਇਸ ਕਰਕੇ ਇਸ ਨੂੰ ਦੰਤੀ ਧੁਨੀਆਂ ਕਿਹਾ ਜਾਂਦਾ ਆ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਸ ਨੂੰ ਬੋਲਣ ਲੱਗਿਆਂ ਸਾਡੇ ਬੁੱਲ੍ਹ ਆਪਸ 'ਚ ਜੁੜਦੇ ਨੇ, ਇਸ ਕਰਕੇ ਇਸ ਨੂੰ ਦੋ ਹੋਠੀ ਧੁਨੀਆਂ ਕਿਹਾ ਜਾਂਦਾ। ਇਸ ਤੋਂ ਇਲਾਵਾ ਯਈਆ ਰਾਰੇ ਵਾਲੀ ਲਾਈਨ ਅਤੇ ਊੜੇ ਐੜੇ ਵਾਲੀ ਲਾਈਨ ਦੋਵੇਂ ਇਹਨਾਂ ਧੁਨੀਆਂ ਦੇ ਅਨੁਸਾਰ ਹੀ ਬੋਲੀਆਂ ਜਾਂਦੀਆਂ ਨੇ। ਅਖੀਰ ਤੇ ਇੱਕੋ ਗੱਲ, ਜਿਨ੍ਹਾਂ ਦਾ ਆਪਣਾ ਘਰ 35 ਅੱਖਰਾਂ ਨਾਲ ਭਰਿਆ ਹੋਵੇ, ਉਹ 26 ਅੱਖਰਾਂ ਵਾਲਿਆਂ ਘਰ ਕਦੀ ਮੰਗਣ ਨਹੀਂ ਜਾਂਦੇ।